ਪੰਜਾਬ ਦੇ C M Bhagwant ਮਾਨ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵਿੱਚ ਹੋਈ ਬਿਆਨਬਾਜ਼ੀ। ਕੁਲਦੀਪ ਸਿੰਘ ਗੜਗੱਜ ਨੇ ਮਰਿਆਦਾ ਨੂੰ ਲੈ ਕੇ ਚੁੱਕੇ ਸੀ ਸਵਾਲ, ਜਿਹੜੇ ਉਹਨਾਂ ਦੇ ਉੱਪਰ ਹੀ ਭਾਰੀ ਪੈ ਗਏ। C M ਮਾਨ ਦੇ ਵੱਲੋਂ ਉਹ ਮਰਿਆਦਾ ਦੇ ਬਾਰੇ ਵੱਡੀ ਗੱਲ ਕਹੀ ਹੈ ਕੁਲਦੀਪ ਸਿੰਘ ਗੜਗੱਜ ਬਾਰੇ। ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਜਿਹੜੇ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਬਾਰੇ ਉਹਨਾਂ ਨੇ ਤੰਜ ਕੱਸਿਆ। ਉਹਨਾਂ ਨੇ ਮਰਿਆਦਾ ਨੂੰ ਲੈ ਕੇ ਜੋ ਸਵਾਲ ਕੀਤਾ, ਪਰ ਉਲਟਾ ਭਾਰੀ ਉਹਨਾਂ ਦੇ ਉੱਪਰ ਹੀ ਉਹ ਪੈ ਗਿਆ। ਜੋ ਖੱਖਰ ਨੂੰ ਹੱਥ ਲਾ ਬੈਠੇ ਭੂੰਡਾਂ ਦੀ ਤੇ ਭੂੰਡ ਉਹਨਾਂ ਨੂੰ ਚਿੰਬੜ ਗਏ, ਜੋ ਹੁਣ ਗਿਆਨੀ ਕੁਲਦੀਪ ਸਿੰਘ ਗੜਗੱਜ ਪਛਤਾ ਰਹੇ ਹੋਣਗੇ। ਜਿਵੇਂ ਮੁੱਖ ਮੰਤਰੀ ਭਗਵੰਤ ਮਾਨ ਦਾ ਲਹਿਜਾ ਹੈ, ਪੰਜਾਬ ਦੇ ਲੀਡਰਾਂ ਨੂੰ ਤੇ ਪੰਜਾਬ ਦੇ ਹੁਣ ਧਾਰਮਿਕ ਆਗੂਆਂ ਨੂੰ ਵੀ ਉਹ ਨਹੀਂ ਬਖਸ਼ ਰਹੇ, ਜਿਹੜੇ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਉੱਪਰ ਉਹਨਾਂ ਨੇ ਵੱਡਾ ਤੰਜ ਕੱਸਿਆ, ਮਰਿਆਦਾ ਦੇ ਬਾਰੇ ਉਹਨਾਂ ਨੇ ਜੋ ਸ਼ਬਦ ਬੋਲੇ ਨੇ। ਸੋ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਜਿਹੜਾ ਕਿ ਉਹਨਾਂ ਦੀ ਪਾਰਟੀ ਦੇ ਵੱਲੋਂ ਜੋ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜੋ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ, ਉਹਨਾਂ ਦੇ ਬਾਰੇ ਮਰਿਆਦਾ ਨੂੰ ਲੈ ਕੇ ਇਹ ਸਵਾਲ ਕੀਤੇ ਸੀ, ਪਰ ਮੁੱਖ ਮੰਤਰੀ ਭਗਵੰਤ ਮਾਨ ਫਿਰ ਕਿੱਥੇ ਹਟਦੇ ਨੇ? ਜਦੋਂ ਵੀ ਮੁੱਖ ਮੰਤਰੀ ਭਗਵੰਤ ਮਾਨ ਦੇ ਬਾਰੇ ਕੋਈ ਬੋਲਦਾ ਤਾਂ ਫਿਰ ਉਹ ਉਹਨਾਂ ਨਾਲੋਂ ਸੌ ਗੁਣਾ ਵੱਧ ਉਹਨਾਂ ਨੂੰ ਜਿਹੜਾ ਕਿ ਉਹਨਾਂ ਦੇ ਉੱਪਰ ਤੰਜ ਕੱਸਦੇ ਨੇ। ਸੋ ਮੁੱਖ ਮੰਤਰੀ ਭਗਵੰਤ ਮਾਨ ਬਾਰੇ ਪੰਜਾਬ ਵਿੱਚ ਕੋਈ ਵੀ ਲੀਡਰ ਜਿਹੜਾ ਨਹੀਂ ਬੋਲਦਾ, ਕੋਈ ਵੀ ਆਗੂ ਨਹੀਂ ਬੋਲਦਾ, ਕਿਉਂਕਿ ਸਭ ਨੂੰ ਪਤਾ ਕਿ ਮੁੱਖ ਮੰਤਰੀ ਭਗਵੰਤ ਮਾਨ ਸਟੇਜ ਦੇ ਬਾਦਸ਼ਾਹ ਨੇ, ਕਮੇਡੀ ਕਲਾਕਾਰ ਨੇ, ਜਿਹੜੇ ਕਿ ਲੰਬਾ ਸਮਾਂ ਕਮੇਡੀ ਕਲਾਕਾਰ ਰਹੇ ਨੇ, ਔਰ ਉਹਨਾਂ ਦੇ ਮੂੰਹ ਦੇ ਵਿੱਚੋਂ ਐਸੇ ਸ਼ਬਦ ਆਪਣੇ ਆਪ ਹੀ ਜੁੜਦੇ ਜਾਂਦੇ ਨੇ ਜੋ ਅਗਲੇ ਬੰਦੇ ਦਾ ਉਹ ਖੁਦ ਬੇਇੱਜ਼ਤੀ ਮਹਿਸੂਸ ਕਰਨ ਲੱਗ ਜਾਂਦਾ ਹੈ। ਸੋ ਕੁਲਦੀਪ ਸਿੰਘ ਗੜਗੱਜ ਦੇ ਬਾਰੇ ਜੋ ਉਹਨਾਂ ਨੇ ਕਿਹਾ ਕਿ ਉਹ ਸਾਨੂੰ ਮਰਿਆਦਾ ਕੀ ਦੱਸੇਗਾ ਜਿਹੜਾ ਖੁਦ ਮਰਿਆਦਾ ਦੀ ਪਾਲਣਾ ਨਹੀਂ ਕਰ ਸਕਿਆ। ਸੋ ਜਥੇਦਾਰ ਗੜਗੱਜ ਨੇ ਤੰਜ ਕੱਸਿਆ ਸੀ ਕਿ C M ਮਾਨ ਨੇ ਜਥੇਦਾਰ ਵੱਲੋਂ ਮਰਿਆਦਾ ਦਾ ਪਾਠ ਪੜ੍ਹਾਉਣ ਤੇ ਸਵਾਲ ਚੁੱਕਦਿਆਂ ਕਿਹਾ ਕਿ ਉਹ ਲੋਕ ਸਾਨੂੰ ਮਰਿਆਦਾ ਬਾਰੇ ਕੀ ਦੱਸਣਗੇ ਜਿਨ੍ਹਾਂ ਦੀ ਖੁਦ ਦੀ ਨਿਯੁਕਤੀ ਵੇਲੇ ਸਾਰੀਆਂ ਮਰਿਆਦਾਵਾਂ ਭੰਗ ਕਰ ਦਿੱਤੀਆਂ ਗਈਆਂ ਸਨ। ਸੋ ਦੱਸ ਦਈਏ ਕਿ ਮੁੱਖ ਮੰਤਰੀ ਨੇ ਉਹਨਾਂ ਦੀ ਨਿਯੁਕਤੀ ਦੇ ਸਮੇਂ ਅਤੇ ਤਰੀਕੇ ਦੇ ਸਵਾਲ ਖੜ੍ਹੇ ਕਰਦਿਆਂ ਤੰਜ ਕੱਸਿਆ ਹੈ। ਭਗਵੰਤ ਮਾਨ ਨੇ ਕਿਹਾ ਕਿ ਉਸ ਸਮੇਂ ਮਰਿਆਦਾ ਕਿੱਥੇ ਸੀ ਜਦੋਂ ਰਾਤ ਨੂੰ ਦੋ ਵਜੇ ਦਸਤਾਰਬੰਦੀ ਕੀਤੀ ਗਈ। ਸੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਥੇਦਾਰ ਗੜਗੱਜ ਤੇ ਇਹ ਵੱਡਾ ਇਲਜ਼ਾਮ ਲਾਇਆ ਕਿ ਸਾਨੂੰ ਅੱਜ ਤੁਸੀਂ ਮਰਿਆਦਾ ਦੱਸਣ ਵਾਲੇ ਕੌਣ ਹੋ? ਤੁਸੀਂ ਸਾਨੂੰ ਮਰਿਆਦਾ ਦਾ ਪਾਠ ਕਿਵੇਂ ਪੜ੍ਹਾ ਸਕਦੇ ਹੋ ਜਦੋਂ ਕਿ ਤੁਹਾਡੀਆਂ ਮਰਿਆਦਾਵਾਂ ਤਾਂ ਸਾਰੀਆਂ ਛਿੱਕੇ ਤੇ ਟੰਗ ਦਿੱਤੀਆਂ ਗਈਆਂ ਸਨ। ਉਹ ਲੋਕ ਸਾਨੂੰ ਮਰਿਆਦਾ ਬਾਰੇ ਕੀ ਦੱਸਣਗੇ ਜਿਨ੍ਹਾਂ ਦੀ ਖੁਦ ਦੀ ਨਿਯੁਕਤੀ ਵੇਲੇ ਸਾਰੀਆਂ ਮਰਿਆਦਾਵਾਂ ਭੰਗ ਕਰ ਦਿੱਤੀਆਂ ਗਈਆਂ ਤੇ ਤੜਕੇ ਦੋ ਵਜੇ ਉਹਨਾਂ ਨੂੰ ਜੋ ਦਸਤਾਰਬੰਦੀ ਕਰਵਾਈ ਗਈ, ਉਹ ਵੀ ਕੋਈ ਦਸਤਾਰਬੰਦੀ ਕਰਾਉਣ ਵਾਲੇ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਜਾਂ ਸਿੰਘ ਸਾਹਿਬਾਨ ਹਾਜ਼ਰ ਨਹੀਂ ਹੋਏ। ਸਿਰਫ ਇੱਕੋ ਅਕਾਲੀ ਲੀਡਰ, ਜਿਹੜਾ ਪਹਿਲਾਂ ਹੀ ਅਕਾਲੀ ਦਲ ਦੇ ਵੱਲੋਂ ਉਸ ਦੇ ਉੱਪਰ ਵੱਡੇ ਇਲਜ਼ਾਮ ਲਾ ਕੇ ਕੱਢਿਆ ਹੋਇਆ ਸੀ, ਉਸ ਨੇ ਦਸਤਾਰਬੰਦੀ ਕਰਵਾ ਦਿੱਤੀ, ਜੋ ਕਿ ਸਿੱਧਾ ਸਿੱਧਾ ਉਹਨਾਂ ਦਾ ਇਸ਼ਾਰਾ ਜਿਹੜਾ ਕਿ ਸੁੱਚਾ ਸਿੰਘ ਲੰਗਾਹ ਦੇ ਵਾਲੇ ਪਾਸੇ ਸੀਗਾ, ਜੋ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਵੱਡਾ ਤੰਜ ਕੱਸਿਆ ਗਿਆ। ਸੋ ਮੁੱਖ ਮੰਤਰੀ ਭਗਵੰਤ ਮਾਨ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵਿੱਚ ਜਿਹੜੀ ਇਹ ਬਿਆਨਬਾਜ਼ੀ ਹੋਈ ਹੈ, ਹੁਣ ਕਿੱਥੇ ਰੁਕੇਗੀ? ਕੁਲਦੀਪ ਸਿੰਘ ਗੜਗੱਜ ਇਸ ਤੋਂ ਅੱਗੇ ਕੀ ਆਪਣੇ ਸ਼ਬਦ ਬੋਲਣਗੇ ਜਾਂ ਬਿਲਕੁਲ ਚੁੱਪ ਕਰ ਜਾਣਗੇ? ਕਿਉਂਕਿ ਭਗਵੰਤ ਮਾਨ ਦੇ ਨਾਲ ਪੂਰਾ ਲੈਣ ਵਾਲਾ ਕੋਈ ਵੀ ਲੀਡਰ ਨਹੀਂ ਹੈ। ਸਿਰਫ ਤੇ ਸਿਰਫ ਨਵਜੋਤ ਸਿੰਘ ਸਿੱਧੂ ਤੋਂ ਬਿਨਾਂ ਭਗਵੰਤ ਮਾਨ ਨੂੰ ਕੋਈ ਨਹੀਂ ਰੋਕ ਸਕਦਾ। ਸੋ ਭਗਵੰਤ ਮਾਨ ਜੋ ਪੰਜਾਬ ਦੇ C M ਨੇ, ਉਹਨਾਂ ਦੇ ਬਾਰੇ ਕੋਈ ਲੀਡਰ ਬੋਲਣ ਤੋਂ ਪਹਿਲਾਂ ਬਹੁਤ ਵਾਰੀ ਸੋਚਦਾ ਹੈ ਕਿ ਉਹਨਾਂ ਦੇ ਬਾਰੇ ਕੀ ਬੋਲਿਆ ਜਾਵੇ, ਕਿਉਂਕਿ ਇੱਕ ਸੱਚੇ ਸੁੱਚੇ ਤੇ ਪੂਰੇ ਸਾਫ਼ ਸੁਥਰੀ ਛਵੀ ਦੇ ਉਹ ਆਗੂ ਨੇ ਔਰ ਉਹਨਾਂ ਨੇ ਪੰਜਾਬ ਦੀ ਕਮਾਨ ਸੰਭਾਲੀ ਹੋਈ ਹੈ। ਸੋ ਪਿਛਲੀਆਂ ਸਰਕਾਰਾਂ ਦੇ ਸਮੇਂ ਜੋ ਪੰਜਾਬ ਦੇ ਵਿੱਚ ਲੁੱਟ ਹੁੰਦੀ ਰਹੀ, ਜੋ ਪੰਜਾਬ ਦੇ ਲੀਡਰਾਂ ਨੇ ਪੰਜਾਬ ਦਾ ਇਹ ਹਾਲਾਤ ਕਰ ਦਿੱਤੇ, ਉਹ ਉਸ ਦੇ ਉੱਪਰ ਕਮੇਡੀ ਸਮੇਂ ਵੀ ਬੋਲਦੇ ਸੀ ਤੇ ਹੁਣ ਵੀ ਬੋਲਦੇ ਨੇ, ਕਿਉਂਕਿ ਲੋਕ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸੇ ਕਰਕੇ ਚਾਹੁੰਦੇ ਨੇ ਕਿਉਂਕਿ ਉਹਨਾਂ ਨੇ ਸੱਚ ਸਾਹਮਣੇ ਲਿਆਂਦੇ ਹੋਏ ਨੇ, ਜੋ ਲੁੱਟਾਂ ਹੋਈਆਂ ਸੀ ਉਹ ਸਾਹਮਣੇ ਲਿਆਂਦੀਆਂ ਹੋਈਆਂ ਨੇ, ਜਿਸ ਕਰਕੇ ਅੱਜ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਲੋਕਪ੍ਰਿਆ ਬਣੇ ਹੋਏ ਨੇ।